ਅੱਜ ਆਪਾਂ ਗੱਲ ਕਰੀਏ ਮੱਝਾਂ ਤੇ ਗਾਵਾਂ ਬਾਰੇ। ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ, ਜਾਂ ਤਾਂ ਕੀ ਇਹ ਪਸ਼ੂ ਗੱਬਣ ਨਹੀਂ ਰਹਿੰਦੇ, ਜਾਂ ਵਾਰੀ ਵਾਰੀ ਹੀਟ 'ਚ ਆਉਂਦੇ ਨੇ, ਹੀਟ ਲੰਬਾ ਟਾਈਮ ਰਹਿੰਦੀ ਹੈ, ਜਾਂ ਹੀਟ 'ਚ ਨਹੀਂ ਆਉਂਦੇ। ਤੇ ਨੰਬਰ ਦੂਜਾ ਕੀ ਹੈ, ਪਸ਼ੂ ਜਦੋਂ ਵੀ ਸੂੰਦਾ ਮਸਟੈਟਸ ਆ ਜਾਂਦੀ ਹੈ, ਥਣ ਸੁੱਜ ਜਾਂਦੇ ਨੇ, ਸੜ ਆਉਣ ਲੱਗ ਜਾਂਦੇ ਨੇ ਜਾਂ ਬਲੱਡ ਆਉਣ ਲੱਗ ਜਾਂਦਾ। ਬਹੁਤ ਵੱਡੀ ਦਿੱਕਤ। ਅੱਜ ਇੱਕ ਭਰਾ ਨਾਲ ਗੱਲਬਾਤ ਕਰਦੇ ਹਾਂ, ਬਹੁਤ ਦੁਖੀ ਹੈ। ਕੀ ਫੀਡ ਪਾ ਰਿਹਾ ਉਹ, ਕੀ ਹਰਾ ਚਾਰਾ ਪਾ ਰਿਹਾ, ਕੀ ਮੱਕੀ ਦਾ ਅਚਾਰ ਪਾ ਰਿਹਾ, ਸਾਰੀ ਗੱਲਬਾਤ ਕਰਦੇ ਹਾਂ। ਦਿੱਕਤ ਕਿੱਥੇ ਹੈ, ਆਜੋ ਗੱਲ। ਵੀ ਇੱਕ ਵਾਰੀ ਦੁੱਧ ਅਪ ਕਰਦਾ ਇੱਕੋ ਲਖਤ ਹੈ ਨਾ ਹੈ ਕੋਈ ਨਾ ਕੋਈ ਸਮੱਸਿਆ ਤਾਂ।
ਹਾਂ, ਤੇ ਪਰ ਐਵੇਂ ਵੀ ਜਦੋਂ ਸ਼ੁਰੂ ਚ ਪਾਣ ਲੱਗੇ ਸੀ ਡੰਗਰ ਬਹੁਤ ਦੁੱਧ ਤੇ ਆਇਆ ਸੀ, ਪਰ ਹੁਣ ਐਵੇਂ ਵੀ ਜਿੰਨੀ ਫੀਡ ਪਾ ਰਹੇ ਉਹਨਾਂ ਦੁੱਧ ਵੀ ਨਹੀਂ ਕੱਢ ਰਹੇ, ਖਰਚਾ ਉੱਪਰ ਦੀ ਪੈ ਰਿਹਾ, ਟ੍ਰੀਟਮੈਂਟ ਉੱਪਰ ਦੀ ਹੋ ਜਾਂਦਾ।
ਖਰਚਾ ਉੱਪਰ ਦੀ ਪੈ ਰਿਹਾ, ਬਾਕੀ ਇਹ ਟਰੀਟਮੈਂਟ ਉੱਪਰ ਦੀ ਹੋ ਜਾਂਦਾ। ਬਾਕੀ ਜੇ ਇੱਕ ਵਾਰੀ ਤਾਜ਼ੇ ਸੂਏ ਪਸ਼ੂ ਨੂੰ ਮਸਟੈਟਸ ਹੋ ਗਈ, ਉਹ ਦੁੱਧ ਤੇ ਨਹੀਂ ਆਉਂਦਾ।
ਫਿਰ ਹੁਣ ਜਿਹੜਾ ਡੰਗਰ ਫਿਰ ਰਿਹਾ ਉਹ ਕੱਟਿਆਂ ਦਾ ਭਾਅ ਡੇਢ ਡੇਢ ਲੱਖ ਦੀ ਮੱਝ ਲਿਆ ਕੇ ਉਹਨੂੰ ਪੰਜਾਹ ਪੰਜਾਹ ਹਜ਼ਾਰ ਦੀ ਦੇਣੀ ਪਊਗੀ, ਉਹਦਾ ਲੱਖ ਲੱਖ ਇੰਨਾ ਤਾਂ ਕਮਾਈ ਵੀ ਨਹੀਂ ਦੁੱਧਾਂ 'ਚ ਆਪਾਂ, ਇੰਨੇ ਤਾਂ ਉਹ ਉਹ ਵੀ ਨਹੀਂ ਹੋਈ ਨਾ ਕਮਾਈ ਵੀ, ਪਰ ਜਿੰਨਾ ਇਹ ਟੋਟਾ ਪਾ ਰਹੇ ਨੇ ਡੰਗਰ ਹੁਣ।
ਸਹੀ ਗੱਲ ਹੈ। ਹਾਂ, ਇਹ ਸੋਚਣਾ ਪਊਗਾ ਜਿਹੜੇ ਪਸ਼ੂ ਰੱਖਦੇ ਨੇ ਭਰਾ, ਜ਼ਿਮੀਂਦਾਰ ਭਰਾ ਜਾਂ ਕੋਈ ਵੀ ਭਰਾ ਪਸ਼ੂ ਰੱਖਦਾ।
ਹਾਂ, ਇਹ ਤਾਂ ਉਹੀ ਹੈ ਬਸ, ਜਿਵੇਂ ਪਹਿਲਾਂ ਸਿਆਣਾ ਕਹਿੰਦਾ ਸੀ ਆਪਣਾ ਹੀ ਦਾਣਾ ਕਣਕ ਹੀ ਪਾ ਲਓ, ਸਿੱਧਾ ਪੰਜਾਬੀ ਦੀ ਗੱਲ ਹੈ, ਕਣਕ ਹੀ ਚੰਗੀ ਹੈ।
ਠੀਕ ਆ ਗੱਲ,
ਕਣਕ ਦੀ ਲੇਟੀ ਦਲਾ ਕੇ ਉਹੀ ਭਿਉਂ ਕੇ ਪਾ ਲਓ, ਫਿਰ ਪਤਾ ਲੱਗ ਜੂਗਾ ਆਪਾਂ ਨੂੰ ਉਹਦੇ 'ਚ ਕੀ ਅਸਰ ਪੈਂਦਾ ਹੈ ਕੀ ਨਹੀਂ ਪੈਂਦਾ।
ਸਹੀ ਸਹੀ ਗੱਲ ਹੈ।
ਜੇ ਆਪਾਂ ਨੂੰ ਫੀਡ ਤਾਂ ਕਿਸੇ ਤੇ ਵੀ ਵਿਸ਼ਵਾਸ ਕਰਨੇ ਆ ਤੇ ਪਤਾ ਨਹੀਂ ਹੁੰਦਾ ਜੀ ਕੀ ਹੈ ਕੀ ਨਹੀਂ, ਪਰ ਅਸੀਂ ਇਹ ਮੰਨਿਆ ਸੀ ਵੀ ਕਾਰਗਿਲ ਦੀ ਕੰਪਨੀ ਬਹੁਤ ਵਧੀਆ ਫੀਡ ਹੈ,
ਹੂੰ ਬੰਦ ਕਰੀ ਓਏ।
ਕਾਰਗਿਲ ਦੀ ਕੰਪਨੀ ਬਹੁਤ ਵਧੀਆ ਫੀਡ ਹੈ, ਇਹਨੇ ਤੇ ਅਸੀਂ ਤਾਂ ਨਿਰਭਰ ਹੋਏ ਸੀ।
ਹੂੰ ਠੀਕ ਹੈ। ਪਸ਼ੂ ਰਿਪੀਟਰ ਹੋ ਗਏ, ਮਸਟੈਟਸ ਆਉਂਦੀ ਹੈ।
ਹਾਂ, ਪਰ ਮੇਰੇ ਨਾਲ ਜਦੋਂ ਮੈਂ ਲੱਗਿਆ, ਮੇਰੇ ਨਾਲ ਹੋਰ ਵੀ ਬਹੁਤ ਬੰਦੇ ਜੁੜੇ ਨੇ ਕਾਰਗਿਲ ਫੀਡ 'ਚ, ਉਹ ਬਸ ਇਹੀ ਹੈ ਵੀ ਇੱਕ ਵਿਸ਼ਵਾਸ ਬਣਿਆ ਵੀ ਕਾਰਗਿਲ ਇੱਕ ਵਧੀਆ ਕੰਪਨੀ ਹੈ, ਤੇ ਪਰ ਪਤਾ ਨਹੀਂ ਹੁਣ ਵੀ ਅੱਗੇ ਸਮੱਸਿਆ ਕਿੱਥੇ ਆ ਰਹੀ ਹੈ, ਸਮਝ ਨਹੀਂ ਆ ਰਹੀ।
ਠੀਕ ਹੈ ਗੱਲ। ਤੇ ਬਾਕੀ ਇਹ ਵੀਡੀਓ ਬਹੁਤ ਭਰਾਵਾਂ ਤੱਕ ਅੱਗੇ ਤੱਕ ਜਾਊਗੀ। ਤੁਹਾਡਾ ਨੰਬਰ ਦਿਓ। ਕਈ ਵਾਰੀ ਆਪਾਂ ਕਹਿੰਦੇ ਨੇ ਵੀ ਝੂਠੀ ਕਿਸੇ ਦੀ ਮਤਲਬ ਬਦਨਾਮੀ ਕਰਦੇ ਆ ਫੀਡ ਦੀ ਜਾਂ ਹੋਰ ਕਾਸੇ ਦੀ, ਹੈ ਨਾ।
ਨਹੀਂ ਨਹੀਂ ਨਹੀਂ, ਅਠਾਨਵੇਂ ਸੱਤ ਸੌ ਤਿਹੱਤਰ ਸੰਤਾਲੀ ਤਿੰਨ ਸੌ,
ਤੁਹਾਡਾ ਨੰਬਰ ਬੋਲਿਓ। ਅਠਾਨਵੇਂ ਸੱਤ ਸੌ ਸੰਤਾਲੀ ਤਿੰਨ ਸੌ ਨਾ, ਪਾਤੜਾਂ ਸ਼ਹਿਰ ਹੈ, ਪਟਿਆਲਾ ਜ਼ਿਲ੍ਹਾ 'ਚ।
ਤਿਹੱਤਰ ਸੰਤਾਲੀ ਤਿੰਨ ਸੌ। ਹੂੰ ਹਾਂ, ਪਟਿਆਲਾ ਜ਼ਿਲ੍ਹਾ।
ਇਹ ਹਕੀਕਤ ਹੈ ਵੀ ਆਪਾਂ ਫੀਡ ਲਗਾਤਾਰ ਪਾਉਂਦੇ ਆ ਗਏ, ਪਸ਼ੂਆਂ 'ਚ ਦਿੱਕਤ ਆਉਂਦੀ ਹੈ, ਮਸਟੈਟਸ ਦੀ, ਰਹਿਣ ਦੀ ਸਮੱਸਿਆ, ਦੋ ਹੀ ਚੀਜ਼ਾਂ ਹੁੰਦੀਆਂ ਨੇ ਮੇਨ।
ਹਾਂ, ਦੋ ਹੀ ਚੀਜ਼ਾਂ ਜੀ, ਪਰ ਐਵੇਂ ਵੀ ਜੇ ਤਾਂ ਆਪਾਂ ਕੁਝ ਹੋਰ ਵਰਤੀਏ ਫਿਰ ਤਾਂ ਆਪਾਂ ਕਹੀਏ ਵੀ ਉਹਦਾ ਨੁਕਸ ਹੈ, ਪਰ ਆਪਾਂ ਵਰਤ ਤਾਂ ਇਹੀ ਚੀਜ਼ ਰਹੇ ਨਾ, ਆਪਾਂ ਐ ਨਹੀਂ ਕਰਦੇ ਵੀ ਆਪਾਂ ਕੋਈ ਇਹਦੀ ਬਦਨਾਮੀ ਕਰ ਰਹੇ ਹਾਂ ਵੀ ਫੀਡ ਐ, ਪਰ ਆਪਣੇ ਸਮੱਸਿਆ ਆ ਰਹੀ ਆਪਾਂ ਤਾਂ ਕਹਿ ਰਹੇ ਹਾਂ।
ਹਾਂ, ਕਿ ਆਪਾਂ ਤੂੜੀ ਵੀ ਪਾ ਰਹੇ ਹਾਂ ਪਸ਼ੂਆਂ ਨੂੰ। ਹੂੰ ਸਮੱਸਿਆ ਆ ਰਹੀ ਹੈ ਤਾਂ ਆ ਰਹੀ ਹੈ।
ਹਾਂ, ਵੀ ਆਪਾਂ ਉਹ ਨਹੀਂ ਗੱਲ ਕਰਦੇ ਵੀ ਆਪਾਂ ਇਹਦੀ ਫੀਡ ਦੀ ਬਦਨਾਮੀ ਕਰ ਰਹੇ ਹਾਂ।
ਹੂੰ ਆਪਾਂ ਇਹ ਲਾ ਲਓ ਵੀ ਕਾਫ ਸਟਾਰਟਰ ਤੋਂ ਲੈ ਕੇ ਟ੍ਰਾਂਜੈਕਸ਼ਨ ਤੋਂ ਲੈ ਕੇ ਅੱਠ ਹਜ਼ਾਰ ਨੰਬਰ ਤੋਂ ਲੈ ਕੇ ਪੰਜ ਹਜ਼ਾਰ ਨੰਬਰ ਪਾਉਂਦੇ ਆ ਬਾਕੀ ਦੇ ਮੱਝਾਂ ਨੂੰ, ਗਾਵਾਂ ਨੂੰ ਅੱਠ ਹਜ਼ਾਰ, ਬਾਕੀ ਸਾਰਿਆਂ ਨੂੰ ਸਹੀ ਫੀਡ ਪੈ ਰਹੀ ਹੈ।
ਮੈਂ ਉਹ ਵੀ ਹਾਂ,
ਤੂੜੀ ਵੀ ਪੈ ਰਹੀ ਹੈ, ਨਿਰਾ ਚਾਰ ਵੀ ਨਹੀਂ ਪੈ ਰਿਹਾ, ਹਰਾ ਚਾਰਾ ਵੀ।
ਬਾਕੀ ਕਈ ਕਹਿ ਦਿੰਦੇ ਨੇ ਪਤਾ ਨਹੀਂ ਫੀਡ ਤੇ ਮੇਰੇ ਕੋਲ ਤਾਂ ਖੁਦ ਆ ਪਈ ਹੋਈ ਆ ਦਸ ਗੱਟੇ, ਮੈਂ ਅਸੀਂ ਤਾਂ ਪਾ ਰਹੇ ਹਾਂ ਨਾ ਤਾਂ ਕਰਕੇ ਕਹਿ ਰਹੇ ਹਾਂ ਵੀ ਆਪਾਂ ਉਹ ਨਹੀਂ ਗੱਲ ਕਰਦੇ ਵੀ ਬਦਨਾਮੀ ਕਰ ਰਹੇ ਹਾਂ ਵੀ ਫੀਡ ਮਾੜੀ, ਅਸੀਂ ਖੁਦ ਜੁੜੇ ਹੋਏ ਸੀ, ਜੋੜਿਆ ਵੀ ਲੋਕਾਂ ਨੂੰ।
ਹਾਂ ਹਾਂ ਚਲੋ ਆਪ ਸਹੀ ਗੱਲ ਹੈ। ਹੁਣ ਆਪਾਂ ਇਹ ਫੈਸਲਾ ਲੈਂਦੇ ਵੀ ਇੱਕ ਵਾਰੀ ਤਾਂ ਆਪਾਂ ਇਹਦੀ ਫੀਡ ਚੇਂਜ ਕਰਕੇ ਦੇਖੀਏ, ਖਾਣਾ ਪੀਣਾ ਚੇਂਜ ਕਰੀਏ।
ਹਾਂ ਹਾਂ, ਉਸ ਤੋਂ ਬਾਅਦ ਆਪਾਂ ਨੂੰ ਪਤਾ ਲੱਗ ਜਾਊਗਾ, ਕੀ ਪਤਾ ਫੀਡ ਸਹੀ ਹੋਵੇ, ਆਪਣਾ ਕੋਈ ਹੋਰ ਹੀ ਕਿਤੇ ਮੈਟਰ ਹੋਵੇ ਡੰਗਰਾਂ ਦਾ, ਕੋਈ ਨੁਕਸ ਜਾਂ ਕੋਈ ਵਾਇਰਸ ਚੱਲ ਰਿਹਾ ਜਾਂ ਕਿਵੇਂ।
ਹੂੰ ਕਈ ਵਾਰ ਕੀ ਹੈ ਨਾ, ਪਸ਼ੂ ਇੱਕ ਥਾਂ ਤੇ ਖੜੇ ਰਹਿਣ ਕਾਰਨ ਦਾ ਵੀ ਬਣ ਜਾਂਦਾ ਕਿ ਪਹਿਲਾਂ ਕੀ ਹੁੰਦਾ ਸੀ ਨਾ, ਪਸ਼ੂ ਬਾਹਰੇ ਟੋਬਿਆਂ 'ਚ ਲਾ ਲੈ ਤੋਰਾ ਫੇਰਾ ਕਰਦਾ ਹੁੰਦਾ ਸੀ ਪਸ਼ੂ।
ਤੇ ਹਾਂ, ਘੁੰਮਦਾ ਫਿਰਦਾ ਟੋਬਿਆਂ ਟੋਬਿਆਂ 'ਚ ਬਾਹਰ ਖੁੱਲੇ ਥਾਂ ਤੇ, ਹੁਣ ਡੰਗਰ ਇੱਕ ਥਾਂ ਤੇ ਜੁੜਿਆ ਰਹਿੰਦਾ ਆਪਣਾ।
ਹੁਣ ਕੀ ਆ, ਬੱਝੇ ਵੀ ਰਹਿੰਦੇ ਨੇ ਪਸ਼ੂ ਹੁਣ ਇੱਕ ਥਾਂ ਤੇ, ਦਿੱਕਤ ਵੀ ਆਉਂਦੀ ਹੈ।
ਹਾਂ, ਆਹ ਚੱਕਰ
ਕਾਰਨ ਕਈ ਹੋ ਜਾਂਦੇ ਨੇ, ਜਿਹੜੀ ਚੇਨ ਹੈ ਸਾਰੀ ਚੇਨ 'ਚ ਵੀ ਖਰਾਬੀ ਆ ਜਾਂਦੀ ਹੈ।
ਹੁਣ ਮੈਂ ਤਾਂ ਇਹ ਸੋਚ ਰਿਹਾ ਵੀ ਅੱਗੋਂ ਇੱਕ ਸਾਲ ਚਾਰ ਵੀ ਬੰਦ ਕਰੂੰਗਾ ਕਿ ਚਾਰ ਨੂੰ ਮੈਨੂੰ ਤੀਜਾ ਸਾਲ ਹੋ ਗਿਆ ਲਗਾਤਾਰ।
ਠੀਕ, ਕਿੰਨਾ ਟਾਈਮ ਹੋ ਗਿਆ ਚਾਰ ਪਾਉਂਦੇ ਨੂੰ? ਤੀਜਾ ਸਾਲ ਹੋ ਗਿਆ।
ਹਾਂ, ਚਾਰ ਵੀ ਅੱਗੋਂ ਇੱਕ ਸਾਲ ਬੰਦ ਕਰਕੇ ਫਿਰ ਦੇਖਾਂਗੇ ਵੀ ਕਿੱਥੇ ਆਉਂਦੀ ਆ ਸਮੱਸਿਆ। ਹੋ ਸਕਦਾ ਚਾਰ 'ਚ ਵੀ ਸਮੱਸਿਆ ਹੋਵੇ, ਆਪਾਂ ਲਗਾਤਾਰ ਮੱਕੀ ਚਾਰ ਪਾ ਰਹੇ ਹਾਂ ਗਰਮ।
ਹੂੰ। ਚਲ ਵਿੱਚ ਦੀ ਉਹ ਗੈਪ ਵੀ ਪੈ ਜਾਂਦਾ, ਹਰਾ ਚਾਰਾ ਵੀ ਪੈਂਦਾ, ਬਾਕੀ ਤੂੜੀ ਵੀ ਪਾ ਰਹੇ ਕਈ ਤਾਂ ਭਰਾ ਆਪਣੇ।
ਹਾਂ, ਬਰਸੀਨ ਆਉਂਦਾ, ਬਰਸੀਨ 'ਚ ਗੈਪ ਕਰ ਦਿੰਦੇ ਹਾਂ। ਹਾਂ, ਹਰਾ ਚਾਰਾ ਪਾ ਦਿੰਦੇ ਹਾਂ ਆਪਾਂ। ਤਾਂ ਤੂੜੀ ਤਾਂ ਆਪਾਂ ਵੱਧ ਪਾ ਰਹੇ ਹਾਂ, ਜੇ ਇੱਕ ਹਿੱਸਾ ਦੋ ਹਿੱਸੇ ਤੂੜੀ ਪਾ ਰਹੇ ਹਾਂ।
ਹਾਂ, ਕਈ ਭਰਾ ਤਾਂ ਮਤਲਬ ਨਿਰਾ ਵੀ ਪਾਈ ਜਾਂਦੇ ਨੇ ਮੱਕੀ ਦਾ।
ਹਾਂ, ਨਾ ਨਾ ਤੂੜੀ ਪਾ ਰਹੇ ਹਾਂ ਆਪਾਂ।
ਤੇ ਜਿਹੜੀ ਇਹ ਫੀਡ ਆ, ਕਿੰਨਾ ਕਿੰਨਾ ਦਿੰਦੇ ਤੁਸੀਂ ਪਸ਼ੂਆਂ ਨੂੰ?
ਇਹਦਾ ਦੁੱਧ ਦੇ ਹਿਸਾਬ ਨਾਲ ਜੇ ਆਪਣੇ ਕੋਲ ਦਸ ਗਿਆਰਾਂ ਲੀਟਰ ਵਾਲਾ ਤਾਂ ਪੰਜ ਕਿਲੋ ਦੇ ਦਿੰਦੇ ਆਪਾਂ।
ਪੰਜ ਕਿਲੋ ਫੀਡ ਮੰਗੂ।
ਹਾਂ, ਜੇ ਮੰਨ ਲਓ ਗਾਂ ਹੈ ਕੋਈ ਅਠਾਰਾਂ ਵੀਹ ਲੀਟਰ ਵਾਲੀ, ਉਹਨੂੰ ਛੇ ਸੱਤ ਕਿਲੋ ਆਪਾਂ ਦੇ ਦਿੰਦੇ ਹਾਂ ਫੀਡ ਕਾਰਗਿਲ ਦੀ।
ਹੂੰ। ਅੱਛਾ, ਉਹ ਗਊ ਕਿੰਨਾ ਦੁੱਧ ਦੇ ਰਹੀ ਹੈ ਭਰ ਲਈ ਆਪਣੀ?
ਹਾਂ, ਉਹ ਬਾਈ ਲੀਟਰ ਦੁੱਧ ਵਾਲੀ ਗਾਂ ਹੈ, ਪਰ ਵਧਾਉਣ ਨੂੰ ਤਾਂ ਜਿੰਨੀ ਮਰਜ਼ੀ ਵਧਾ ਲਈਏ, ਪਰ ਆਪਾਂ ਇੱਥੇ ਹੀ ਰੱਖਣੇ ਆ ਵੀਹ ਬਾਈ ਤੇ, ਫਿਰ ਜ਼ਿਆਦਾ ਤੰਗ ਹੁੰਦਾ ਡੰਗਰ।
ਠੀਕ ਹੈ।
ਹਾਂ ਜੀ,
ਚਲੋ, ਤੂੰ ਹੋਰ ਭਰਾਵਾਂ ਤੋਂ ਕੀ ਸੁਝਾਅ ਪੁੱਛਣਾ ਚਾਹੇਂਗਾ ਗੁਲਜ਼ਾਰ?
ਮੈਂ ਤਾਂ ਉਹੀ ਕਹਿੰਦਾ ਵੀ ਜੇ ਕੋਈ ਵਰਤਦਾ ਮੈਨੂੰ ਇਹਦੇ ਬਾਰੇ ਵੀ ਜਾਣਕਾਰੀ ਦੇ ਵੀ ਬਿਲਕੁਲ ਫੀਡ ਸਹੀ ਹੈ ਵੀ ਜਾਂ ਮੇਰਾ ਕਿਤੇ ਹੋਰ ਨੁਕਸ ਹੈ ਚਾਰੇ 'ਚ, ਤਾਂ ਮੈਂ ਗੱਲ ਕਰ ਰਿਹਾ ਇਸ ਚੀਜ਼ ਤੇ ਵੀ ਜੇ ਕੋਈ ਵਰਤ ਰਹੇ ਨੇ ਹੋਰ ਕਾਰਗਿਲ ਤਾਂ ਮੈਨੂੰ ਉਹ ਮੇਰੇ ਨਾਲ ਜੁੜ ਕੇ ਦੱਸਣ ਵੀ ਇਹਦੇ 'ਚ ਕੋਈ ਫੀਡ 'ਚ ਇੱਦਾਂ ਗੱਲ ਨਹੀਂ ਹੈਗੀ, ਪਰ ਆਹ ਚੀਜ਼ ਹੈ।
ਹਾਂ, ਠੀਕ ਹੈ। ਹੂੰ ਹੂੰ ਸਹੀ ਗੱਲ ਹੈ। ਬਾਕੀ ਜਦੋਂ ਇਦਾਂ ਦੀ ਕੋਈ ਦਿੱਕਤ ਆਉਂਦੀ ਹੈ, ਹੋਇਆ ਕਿਤੇ ਛੇ ਮਹੀਨਿਆਂ ਬਾਅਦ ਕੋਈ ਮਸਟੈਟਸ ਹੋ ਗਈ ਜਾਂ ਕੋਈ ਪਸ਼ੂ ਰਿਪੀਟ ਹੋ ਗਿਆ, ਤੇ ਜਦੋਂ ਵਾਰੀ-ਵਾਰੀ ਇਦਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਬਹੁਤ ਦੁਖੀ ਹੁੰਦਾ,
ਹੁਣ ਤਾਂ ਮਹੀਨੇ ਵੀਹ ਦਿਨਾਂ 'ਚ ਇੱਕ ਡੰਗਰ ਨੂੰ ਮਟੈਟਸ ਆ ਜਾਂਦੀ ਹੈ। ਹਾਂ, ਮਹੀਨੇ ਵੀਹ ਦਿਨਾਂ ਦੇ ਵਿੱਚ ਇੱਕ ਡੰਗਰ ਨੂੰ ਮਟੈਟਸ ਆ ਜਾਂਦਾ।
ਕਿਉਂ ਜਿੰਨੇ ਕੁ ਪਸ਼ੂ ਪੈਸੇ ਬਚਾਉਂਦਾ, ਆਪਦੇ ਦੁੱਧ ਪਾਣੀ ਤੋਂ ਖਰਚਾ ਚਲਾਉਂਦਾ।
ਹੁਣ ਇਹ ਸੂਈ ਹੈ, ਇਹਨੇ ਬਚਾਣਾ ਤਾਂ ਲੱਗੀ, ਹਲੇ ਲੱਗਣੇ ਸ਼ੁਰੂ ਹੋ ਗਏ, ਦੁੱਧ ਉਂਝ ਨਹੀਂ ਹੈਗਾ ਇਹਦਾ ਥੱਲੇ ਦੋ ਲੀਟਰ ਦਾ ਦੁੱਧ ਹੈ, ਕਿੱਥੇ ਚੜੂਗੀ ਜਾ ਕੇ।
ਬਾਕੀ ਬਾਕੀ ਮਸਟੈਟਸ ਦਾ ਜਿਹੜਾ ਟਰੀਟਮੈਂਟ ਹੈ, ਟਰੀਟ
ਮਟੈਟਸ ਆ ਗਈ, ਉਹਦਾ ਖਰਚਾ ਪਹਿਲਾਂ ਬਣ ਗਿਆ, ਸੂਈ ਹਲੇ ਬਾਅਦ ਚ ਹੈ।
ਹਾਂ, ਦਿੱਕਤ ਬਹੁਤ ਹੁੰਦੀ ਹੈ।
ਪਹਿਲਾਂ ਤਿੰਨ ਚਾਰ ਹਜ਼ਾਰ ਰੁਪਈਆ ਨੂੰ ਪਹਿਲਾਂ ਵੈਸੇ ਖਰਚਾ ਕਰ ਰੱਖਿਆ ਸੂਣ ਤੋਂ ਪਹਿਲਾਂ ਵੀ ਇੱਕ ਗੱਟਾ ਚਾਰ ਰੱਖਿਆ, ਬਾਕੀ ਹੋਰ ਚਾਰ ਰੱਖਿਆ ਨੂੰ ਵੀ ਚੱਡੇ ਵਾਸਤੇ।
ਹਾਂ ਹਾਂ ਦਿੱਕਤਾਂ ਆਉਂਦੀਆਂ ਨੇ ਹਨਾ।
ਦਿੱਕਤਾਂ ਹੁੰਦੀਆਂ ਨੇ। ਸੱਤ ਅੱਠ ਹਜ਼ਾਰ ਰੁਪਈਆ ਤਾਂ ਮੰਨ ਕੇ ਚੱਲ ਵੀ ਨਾ ਅੱਜ ਤੋਂ ਇਹ ਖਾ ਗਈ।
ਇਹ ਤਾਂ ਖਾ ਚੁੱਕੀ।
ਹਾਂ, ਮਹੀਨੇ ਦੀ ਗਈ ਇਹਦੇ ਚ ਜੋ ਵੀ ਕੁਛ ਹਾਲੇ ਚੜਨਾ ਦੁੱਧ ਤੇ ਆਉਣਾ ਪਤਾ ਨਹੀਂ ਬਾਅਦ ਦੀਆਂ ਉਹ ਬਾਅਦ ਦੀਆਂ ਗੱਲਾਂ ਨੇ।
ਹਾਂ, ਬਾਕੀ ਜਦੋਂ ਬਾਕੀ ਜਦੋਂ ਦੁੱਧ ਤੇ ਆਊਗੀ ਉਦੋਂ ਪਤਾ ਲੱਗੂਗਾ। ਚਲੋ ਦੋਸਤੋ, ਦੱਸਿਓ, ਵੀਡੀਓ ਦੇਖ ਰਹੇ ਹੋ ਤੁਸੀਂ, ਦੱਸਿਓ ਵੀ ਨੁਕਸ ਕਿੱਥੇ ਹੋ ਸਕਦਾ। ਸਾਰੇ ਭਰਾ ਅੱਜ ਕੱਲ੍ਹ ਡਾਇਰੀ ਫਾਰਮਾਂ 'ਤੇ ਬਹੁਤ ਵਧੀਆ ਕੰਮ ਕਰਦੇ ਨੇ, ਪਰ ਕਈ ਵਾਰੀ ਕੋਈ ਗੱਲ ਆ ਜਿਹੜੀ ਛੁਪੀ ਰਹਿ ਜਾਂਦੀ ਹੁੰਦੀ ਹੈ, ਮਾੜੀ ਮੋਟੀ ਦਿੱਕਤ ਹੁੰਦੀ ਹੈ, ਉਹ 'ਤੇ ਪਤਾ ਲੱਗ ਸਕੇ ਨਾ ਵੀ ਫੀਡ ਦਾ ਚੱਕਰ ਹੈ, ਇੱਕ ਹੱਥੋਂ ਖੜ੍ਹੇ ਹੋਣ ਦਾ ਪਸ਼ੂਆਂ ਦਾ ਚੱਕਰ ਹੈ, ਜਾਂ ਕੋਈ ਮੱਕੀ ਦੇ ਅਚਾਰ ਦਾ ਚੱਕਰ ਹੈ, ਜਾਂ ਕੋਈ ਕੋਈ ਦਿੱਕਤ ਹੋਰ ਹੈ।
ਸਹੀ ਗੱਲ ਆ, ਸਹੀ ਹੈ। ਹੂੰ ਹਾਂ, ਵੀ ਇਹਦੇ ਬਾਰੇ ਕੋਈ ਰਾਏ ਵਿਚਾਰ ਆਪਣੀ ਸਲਾਹ ਦਿਓ ਵਿੱਚ।
ਬਾਕੀ ਮਿਨਰਲ ਮਿਕਸਚਰ ਵੀ ਚੱਲ ਰਿਹਾ,
ਉਹ ਵੀ ਚੱਲਦਾ।
ਉਹ ਵੀ ਪੈਂਦਾ ਪਸ਼ੂਆਂ ਨੂੰ ਲੋੜ ਅਨੁਸਾਰ।
ਹੂੰ
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਵੀਰ ਜੀ, ਅਸੀਂ ਫੀਡ ਤਾਂ ਵਰਤ ਰਹੇ ਹਾਂ ਕਾਰਗਿਲ, ਦੋ ਤੋਂ ਢਾਈ ਸਾਲ ਹੋ ਗਏ ਨੇ ਲਗਾਤਾਰ।
ਅੱਛਾ, ਢਾਈ ਸਾਲ ਹੋ ਗਏ ਲਗਾਤਾਰ ਜੀ।
ਕੁਛ ਨਹੀਂ ਹੋਰ, ਨਾ ਕੋਈ ਕਣਕ ਦਾਣਾ, ਨਾ ਕੋਈ ਖਾਲ ਵੜੇਵੇਂ, ਕੁਛ ਨਹੀਂ, ਕੱਲੀ ਫੀਡ ਤੇ ਡਿਪੈਂਡ ਹੈ।
ਠੀਕ ਹੈ ਜੀ।
ਤੇ ਨੰਬਰ ਦੋ, ਜਿਵੇਂ ਅਸੀਂ ਹੁਣ ਚਾਰ ਪਾ ਰਹੇ ਹਾਂ, ਮੱਕੀ ਦਾ ਚਾਰ ਆ, ਹੁਣ ਅੱਗੇ ਬਰਸੀਨ ਮਿਕਸ ਕਰ ਲਾਂਗੇ ਵਿੱਚ।
ਮੱਕੀ ਦਾ ਅਚਾਰ ਜੀ। ਅੱਛਾ ਜੀ। ਠੀਕ ਹੈ ਜੀ।
ਹਾਂ, ਵਿੱਚ ਬਰਸੀਨ ਮਿਕਸ ਕਰ ਲਾਂਗੇ। ਤੇ ਬਾਕੀ ਜਿਵੇਂ ਕੋਈ ਦੱਸਦਾ ਵੀ ਆਪਾਂ ਨੂੰ ਚਾਰ ਦੇ ਨਾਲ ਪਾਊਡਰ ਦੇਣਾ ਹੁੰਦਾ, ਉੱਲੀ ਰੋਗ ਕਰਕੇ ਕੀ ਕਹਿੰਦੇ ਨੇ ਉਹ, ਹਾਂ, ਉਹ ਵੀ ਆਪਾਂ ਕਦੀ ਕਦੀ ਦੇ ਦਿੰਦੇ ਆ ਇਹਨਾਂ ਨੂੰ।
ਟੌਕਸ ਆਊਟ ਪਾਊਡਰ ਜੀ। ਠੀਕ ਹੈ ਜੀ।
ਪਰ ਸਾਨੂੰ ਮੇਨ ਸਮੱਸਿਆ ਇੱਕ ਮਟੈਟਸ ਆ, ਇੱਕ ਡੰਗਰ ਅਗਾਂਹ ਨਵੇਂ ਦੁੱਧ ਨਹੀਂ ਰਹਿ ਰਿਹਾ।
ਅੱਛਾ ਜੀ। ਹੋਰ ਮਾਰੀ ਜ਼ਿਆਦਾ ਹੀਟ ਬਹੁਤ ਜ਼ਿਆਦਾ ਆਉਂਦੀ ਹੈ,
ਬਹੁ ਇਹ ਚਾਰ ਚਾਰ ਦਿਨ ਹੀਟ ਰੱਖਦੀ ਆ ਮੱਝ, ਜਾਂ ਬੋਲਦਾ ਨਹੀਂ।
ਜਾਂ ਬੋਲਦਾ ਨਹੀਂ ਪਸ਼ੂ।
ਤੇ ਨੰਬਰ ਦੋ, ਜਿਵੇਂ ਦੋ ਦੋ ਤਿੰਨ ਤਿੰਨ ਵਾਰੀ ਟੀਕੇ ਭਰੇ ਹੋਏ ਨੇ, ਦੁਬਾਰੇ ਹੁਣ ਲਵਾਈਆਂ ਨੇ, ਹੁਣ ਪਤਾ ਨਹੀਂ ਅੱਗੇ ਰਹਿਣਾ। ਇਹਨੂੰ ਘੱਟੋ ਘੱਟ ਡੇਢ ਤੋਂ ਦੋ ਸਾਲ ਹੀ ਹੋ ਗਿਆ ਸੂਈ ਨੂੰ, ਇਹ ਰਲਣ ਚ ਹੀ ਨਹੀਂ ਆ ਰਹੀ। ਰਲਦੀ ਹੈ ਬਸ ਵੀਹ ਦਿਨਾਂ ਬਾਅਦ, ਬਾਈ ਦਿਨਾਂ ਬਾਅਦ, ਹੁਣ ਢਾਈ ਮਹੀਨਿਆਂ ਬਾਅਦ ਫਿਰ ਹੀਟ ਚ ਆ ਗਈ ਹੈ। ਤੇ ਜਿਵੇਂ ਹੀਟ ਜਿਵੇਂ ਡ- ਮੱਝ ਦੀ ਆਮ ਅੱਜ ਬੋਲੀ ਸ਼ਾਮ ਨੂੰ ਲਵਾ ਦੇਣ, ਇਹ ਤਾਂ ਚਾਰ ਚਾਰ ਦਿਨ ਪਾਣੀ ਸਿੱਟੀ ਜਾਂਦੀ ਹੈ।
ਅੱਛਾ, ਬਹੁਤ ਹੀਟ ਵੱਧ ਕੇ ਆਉਂਦੀ ਹੈ।
ਬ- ਹਾਂ, ਗਾਵਾਂ ਵਾਂਗੂ ਹੀਟ ਰੱਖਦੀ ਹੈ।
ਸਹੀ, ਮਤਲਬ ਹੀਟ ਅੰਡਾ ਟੁੱਟਦਾ ਨਹੀਂ ਹੈਗਾ, ਫਿਰ ਜੇ ਅੰਡਾ ਟੁੱਟੇ ਤਾਂ ਪਸ਼ੂ ਹੀਟ।
ਹਾਂ, ਅੰਡਾ ਟੁੱਟਦਾ ਨਹੀਂ। ਹੁਣ ਕੱਲ ਟੀਕਾ ਭਰਾਇਆ ਸੀ, ਪਰਸੋਂ ਦੀ ਹੀਟ ਆਈ ਸੀ, ਅੱਜ ਫਿਰ ਫੁੱਲ ਪਾਣੀ ਸਿੱਟਣ ਲੱਗ ਰਹੀ ਹੈ।
ਸਹੀ ਗੱਲ ਹੈ, ਇਨਬੈਲੈਂਸ ਹੋਇਆ ਪਿਆ ਕੰਮ ਇਹਦਾ।
ਹੁਣ ਇਹ ਮੱਝ ਘੱਟੋ ਘੱਟ ਡੇਢ ਲੱਖ ਦੇ ਲਵੇ ਮੱਝ ਸੀ, ਅੱਜ ਇਹ ਪੰਜਾਹ ਹਜ਼ਾਰ ਦੀ ਮੱਝ ਆ ਕੱਟਿਆਂ ਵਾਲੇ ਦੇ ਭਾਅ 'ਚ।
ਉਹ ਫੰਡਰ ਤਾਂ ਫਿਰ ਇਹੀ ਹਾਲ ਹੋਊਗਾ।
ਹਾਂ, ਦੋ ਸਾਲ ਹੋ ਗਏ ਨੇ, ਦੋ ਸਾਲ। ਹੁਣ ਦੁੱਧ ਵੀ ਇਹਦਾ ਤਿੰਨ ਕੁ ਲੀਟਰ ਰਹਿ ਗਿਆ ਹੁਣ ਲੰਮਾ, ਕਿਉਂ ਇਹਦੇ ਕਿਹੜਾ ਗਾਂ ਹੈ ਜਿਹੜੀ ਮਿਲੀ ਜਾਊਗੀ।
ਹੂੰ, ਠੀਕ। ਹੁਣ ਤੁਸੀਂ ਫੀਡ ਬਾਰੇ ਕੀ ਕਹਿਣਾ ਚਾਹੋਗੇ?
ਫੀਡ ਤਾਂ ਮੈਨੂੰ ਮਨ 'ਚ ਡਾਊਟ ਲੱਗਦਾ ਵੀ ਥੋੜਾ ਫੀਡ ਹੁਣ ਜਿਵੇਂ ਉਹ ਮੱਝ ਸੂਈ ਸੀ, ਉਹਨੂੰ ਇੱਕ ਟਰਾਂਸਲੇਸ਼ਨ ਵੀ ਚਾਰਿਆ ਮੈਂ, ਕੋਈ ਚੱਡੇ 'ਚ ਜੋਸ਼ ਨਹੀਂ ਆਇਆ, ਤਾਜ਼ੀ ਮੱਝ ਸੂਈ ਆ।
ਹਾਂ, ਚੱਡਾ ਕੁਛ ਵੀ ਨਹੀਂ, ਬਾਕੀ ਦਾ ਮਸਟੈਟਸ ਵੀ ਆ ਗਈ ਇਹਨੂੰ।
ਹਾਂ, ਮਟੈਟਸ ਆ ਗਈ ਥਣ 'ਚ, ਸੂੰਦੇ ਹੀ ਮਟੈਟਸ ਆ ਗਈ ਨਾਲ ਦੀ ਨਾਲ ਹੀ।
ਠੀਕ ਹੈ। ਉਹ ਥਣ ਚੋਂ ਪਾਣੀ ਆਉਂਦਾ ਆ, ਹੁਣ ਆਪਾਂ ਲਾਏ ਆ, ਸਿੱਧੀਆਂ ਆਈਆਂ ਨੇ।
ਹਾਂ, ਥਣ 'ਚੋਂ ਪਾਣੀ ਆਉਂਦਾ। ਆਹ ਦੇਖੋ ਕੱਢਿਆ ਇੱਧਰ ਪਾਣੀ ਆ ਪਿਆ ਪਾਣੀ। ਹਾਂ, ਛਿੱਦੀਆਂ ਆਈਆਂ ਨੇ ਤੇ ਮਟੈਟਸ ਆ ਗਈ।
ਬਾਕੀ ਆਪਾਂ ਹੁਣ ਟੀਕੇ ਲਾ ਕੇ ਹਟੇ ਹਾਂ।
ਨੰਬਰ ਦੋ, ਜੋਸ਼ ਨਹੀਂ ਹੈਗਾ। ਪਰਸੋਂ ਮੱਝ ਸੂਈ ਆ, ਉਹਦਾ ਸਾਰਾ ਹੀ ਦੋ ਕਿਲੋ ਦੁੱਧ ਆ ਇਹ।
ਬੁਰਾ ਹਾਲ ਹੈ।
ਹਾਂ, ਮਟੈਟਸ ਦੀ ਪ੍ਰੋਬਲਮ ਸੁਣਦੇ ਆ ਜਾਂ ਤਾਂ ਬਲੱਡ ਆਉਂਦਾ ਥਣਾਂ ਚੋਂ ਦੋ ਕੁ ਦਿਨਾਂ ਬਾਅਦ ਜੇ ਕੋਈ ਡੰਗਰ ਸੂੰਦਾ, ਜਾਂ ਫਿਰ ਦੁੱਧ ਛਿੱਡੀਆਂ ਆਉਂਦੀਆਂ ਨੇ।
ਠੀਕ ਹੈ। ਹੂੰ, ਸਹੀ ਗੱਲ ਹੈ। ਬਾਕੀ ਉਧਰ ਗਾਵਾਂ ਵੀ ਨੇ ਹਨਾ।
ਆਹ ਚੱਕਰ ਹੈ। ਗਾਵਾਂ ਵੀ ਨੇ ਉਧਰ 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 ਗਾਂ ਸੂਈ ਸੀ, ਉਹਦੇ ਵੀ ਬਲੱਡ ਆਉਣ ਲੱਗ ਗਿਆ ਸੀ ਸੁਣਦੇ।
ਹੂੰ,
ਆ ਬੈਠੀਆਂ ਹੋਈਆਂ ਨੇ ਗਾਵਾਂ।
ਆਹ ਗਾਵਾਂ ਬੈਠੀਆਂ ਨੇ ਨਾ, ਉਹਨੂੰ ਮਸਟੈਟਸ ਹੋ ਗਈ ਸੀ ਗਊ ਨੂੰ, ਤੇ ਆਹ ਆਪਾਂ ਨੇ ਗਊ ਕਿੰਨੇ ਕਈ ਦਿਨਾਂ ਬਾਅਦ ਸੈੱਟ ਕਰੀ ਆ ਮਸਟੈਟਸ ਇਹਨਾਂ ਨੂੰ।
ਹਾਂ, ਗਾਵਾਂ ਬੈਠੀਆਂ ਹੋਈਆਂ। ਹਾਂ, ਉਹਨੂੰ ਗਾਂ ਨੂੰ ਆ ਕੇ ਨਿਊ ਮਟੈਟਸ ਆ ਗਈ ਸੀ।
ਦਿੱਕਤ ਬਹੁਤ ਆਉਂਦੀ ਹੈ। ਖਾਣੇ ਪੀਣੇ ਦਾ ਵੀ ਮੇਨ ਰੋਲ ਹੈ, ਜੇ ਆਪਾਂ ਫੀਡ ਦਾ ਵੀ ਮੰਨੀਏ।
ਦੇਖੋ, ਫੀਡ ਉਹੀ ਗੱਲ ਕਰਦੇ ਨਾ, ਹੁਣ ਆਪਾਂ ਇਹਨੂੰ ਵਰਤ ਕੇ ਚੇਂਜ ਕਰ ਲੈਨੇ, ਆਪਾਂ ਆਪਣਾ ਆਪਣਾ ਦਾਣਾ ਦੇਖ ਲੈਨੇ ਵਰਤ ਕੇ ਵੀ ਕੀ ਚੱਕਰ ਹੈ।
ਹਾਂ, ਇੱਕ ਵਾਰੀ ਘਰ ਦਾ ਦਾਣਾ ਤਿਆਰ ਕਰਾ ਕੇ ਨਾ ਆਪਦੀ ਫੀਡ ਬਣਾ ਕੇ।
ਵੀ ਮੈਂ ਉਹੀ ਗੱਲ ਕਰਦਾ, ਚਲੋ ਆਪਣਾ ਜਿਹੜਾ ਮਨ ਦਾ ਸ਼ੱਕ ਹੈ ਉਹ ਆਪਣਾ ਦੂਰ ਹੋ ਜਾਊਗਾ ਵੀ ਕਿਸ ਚੀਜ਼ ਤੋਂ ਸਮੱਸਿਆ ਆ ਰਹੀ ਹੈ ਇਹ।
ਇੱਕ ਕੀ ਆ, ਲਗਾਤਾਰ ਹੋ ਗਿਆ ਆਪਾਂ ਫੀਡ ਪਾਉਂਦੇ ਨੂੰ।
ਹਾਂ, ਦੋ ਤੋਂ ਢਾਈ ਸਾਲ ਹੋ ਗਏ ਘੱਟੋ ਘੱਟ ਇਹਨੂੰ, ਮੈਂ ਕੋਈ ਹੋਰ ਜਮਾ ਹੀ ਨਹੀਂ ਵਰਤਿਆ ਨਾ ਕੁਝ ਹੋਰ ਵਿੱਚ, ਜਮਾ ਹੀ ਬਿਲਕੁਲ ਢਾਈ ਸਾਲ ਲਗਾਤਾਰ ਹੋ ਗਏ ਨੇ ਇਹਨੂੰ ਫੀਡ ਕਾਰਗਿਲ ਨੂੰ ਵਰਤਦੇ ਨੂੰ ਆਪਾਂ ਨੂੰ।
ਅੱਛਾ, ਠੀਕ ਹੈ ਗੱਲ।